ਸਭ ਤੋਂ ਪਹਿਲਾਂ ਵਧਾਈਆਂ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਫਸਟ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਸਭ ਤੋਂ ਵੱਡੀ ਗੱਲ ਹੈ, ਕਿਸੇ ਦੀ ਸੈਕਿੰਡ ਨਹੀਂ, ਸਾਰੇ ਫਸਟ ਪੋਜੀਸ਼ਨ ਪਾਸ ਹੋਏ ਆ, ਬਹੁਤ ਵਧਾਈ ਦੇ ਪਾਤਰ ਹੈਗੇ। ਤਾਂ ਹੁਣ ਮੈਂ ਬੋਲਣ ਜਾ ਰਿਹਾ ਪਲੱਸ ਟੂ ਸਾਇੰਸ ਗਰੁੱਪ ਦੇ ਬੱਚਿਆਂ ਦੀਆਂ ਪੋਜੀਸ਼ਨਾਂ। ਸਭ ਤੋਂ ਫਸਟ ਪੋਜੀਸ਼ਨ ਹੈ ਜੀ ਪ੍ਰੀਨਿਤਨ ਸਿੰਘ, ਸਨ ਆਫ ਸ਼੍ਰੀ, ਅ, ਇਹਦੇ ਪਚਾਨਵੇਂ ਪਰਸੈਂਟ ਮਾਰਕਸ ਹੈ, ਤਾਂ ਪਲੀਜ਼ ਆ ਕੇ ਆਪਣਾ ਸਨਮਾਨ ਹਾਸਲ ਕਰਨ।
ਬੱਚਿਆਂ ਦੇ ਪੇਰੈਂਟਸ ਪਲੀਜ਼ ਨਾਲ ਹੀ ਆ ਜਾਇਆ ਕਰੋ। ਅਸੀਂ ਕੋਈ ਵੀ ਨਹੀਂ ਕੱਢੇ ਤੇਰੇ।
ਹਾਂਜੀ, ਸਾਇੰਸ ਗਰੁੱਪ ਦੇ ਵਿੱਚੋਂ ਹੀ ਸੈਕੰਡ ਪੋਜੀਸ਼ਨ ਪ੍ਰਾਪਤ ਕੀਤੀ ਹੈ ਅਮਨਦੀਪ ਸਿੰਘ, ਸਨ ਆਫ ਸ਼੍ਰੀ ਰਾਜਪਾਲ ਸਿੰਘ, ਛਿਆਸੀ ਪੁਆਇੰਟ ਦੋ ਪਰਸੈਂਟ। ਇਹ ਵੀ ਆ ਜਾਣ ਪਲੀਜ਼। ਆਏ ਨਹੀਂ?
ਇਹਨਾਂ ਦਾ ਫਿਰ ਅੱਗੇ ਬੋਲਦੀ, ਅਮਨਦੀਪ ਆਇਆ ਨਹੀਂ।
ਥਰਡ ਪੋਜੀਸ਼ਨ ਹੈ ਜੀ ਸੁਖਪ੍ਰੀਤ ਕੌਰ, ਡਾਟਰ ਆਫ ਸ਼੍ਰੀ ਗੁਰਮੇਲ ਸਿੰਘ, ਪਚਾਸੀ ਪੁਆਇੰਟ ਦੋ ਪਰਸੈਂਟ ਅੰਕ ਪ੍ਰਾਪਤ ਕੀਤੇ ਆ ਜੀ, ਪਲੀਜ਼ ਆ ਜਾਣ। ਹਾਂਜੀ, ਇਸ ਤੋਂ ਬਾਅਦ ਆਰਟਸ ਗਰੁੱਪ ਦੇ ਬੱਚੇ ਹੈ ਸੁਪਨਦੀਪ ਕੌਰ, ਡਾਟਰ ਆਫ ਸ਼੍ਰੀ ਜਸਵੀਰ ਸਿੰਘ, ਨੜਿੰਨਵੇਂ ਪੁਆਇੰਟ ਦੋ ਪਰਸੈਂਟ, ਫਸਟ ਪੋਜੀਸ਼ਨ ਜੀ। ਆ ਜਾਣ ਪਲੀਜ਼। ਪੋਜੀਸ਼ਨ ਹੈ ਲਵਪ੍ਰੀਤ ਕੌਰ, daughter of Shri Avtar Singh, ਸਤਾਸੀ ਪੁਆਇੰਟ ਦੋ ਪਰਸੈਂਟ, ਸੈਕੰਡ ਪੋਜੀਸ਼ਨ ਜੀ। ਥਰਡ ਪੋਜੀਸ਼ਨ ਹੈ ਜੀ ਪਾਇਲ, ਡਾਟਰ ਆਫ ਸ਼੍ਰੀ ਸੁਰੇਸ਼ ਕੁਮਾਰ, ਛਿਆਸੀ ਪੁਆਇੰਟ ਛੇ ਪਰਸੈਂਟ।
ਸੋਨੀਆ ਅੱਜ।
ਹਾਂਜੀ, ਆਰਟਸ ਗਰੁੱਪ ਦੇ ਵਿੱਚੋਂ ਫੋਰਥ ਪੋਜੀਸ਼ਨ ਹੈ ਹਰਮਨਜੀਤ ਸਿੰਘ, ਛਿਆਸੀ ਪੁਆਇੰਟ ਪੰਜ ਪਰਸੈਂਟ, ਆ ਜਾਓ ਜੀ। ਫਿਫਥ ਪੋਜੀਸ਼ਨ ਹੈ ਜੀ ਜਸ਼ਨਪ੍ਰੀਤ ਸਿੰਘ, ਸਨ ਆਫ ਸ਼੍ਰੀ ਗੁਰਦੀਪ ਸਿੰਘ, ਚੁਰਾਸੀ ਪੁਆਇੰਟ ਅੱਠ ਪਰਸੈਂਟ।
ਛੇਵੀਂ ਪੋਜੀਸ਼ਨ ਦੇ ਉੱਪਰ ਤਿੰਨ ਬੱਚੇ ਹੈ। ਸਭ ਤੋਂ ਪਹਿਲਾਂ ਹੈ ਗਗਨਦੀਪ ਸਿੰਘ, ਸਨ of Shri Jagsir Jagsir Singh, ਬਿਆਸੀ ਪੁਆਇੰਟ ਛੇ ਪਰਸੈਂਟ। ਛੇਵੀਂ ਪੋਜੀਸ਼ਨ ਤੇ ਹੀ ਹੈ ਦੀਸ਼ਿਕਾ, ਡਾਟਰ ਆਫ ਸ਼੍ਰੀ ਗੋਬਿੰਦ ਰਾਮ, ਬਿਆਸੀ ਪੁਆਇੰਟ ਛੇ ਪਰਸੈਂਟ। ਆਰਟਸ ਗਰੁੱਪ ਦੇ ਵਿੱਚ ਛੇਵੀਂ ਪੋਜੀਸ਼ਨ ਹੀ ਹੈ ਕਮਲਜੀਤ ਕੌਰ, ਡਾਟਰ ਆਫ ਸ਼੍ਰੀ ਹਰਦੀਪ ਸਿੰਘ, ਬਿਆਸੀ ਪੁਆਇੰਟ ਛੇ ਪਰਸੈਂਟ। ਤਾਂ ਇਸ ਤੋਂ ਬਾਅਦ ਅੱਠ ਕਲਾਸ ਦੇ ਬੱਚੇ ਤਿਆਰ ਹਨ। ਫਸਟ ਪੋਜੀਸ਼ਨ ਹੈ ਜੀ ਮਨਵੀਰ ਕੌਰ, ਡਾਟਰ ਆਫ ਸ਼੍ਰੀ ਗੁਰਦੀਪ ਸਿੰਘ, ਚੁਰਾਨਵੇਂ ਪੁਆਇੰਟ ਛੇ ਪਰਸੈਂਟ। ਹਾਂਜੀ, ਅੱਠ ਦੇ ਵਿੱਚੋਂ second position Dilpreet Singh, son of Shri Gurraj Singh, ਤਿਰਾਨਵੇਂ ਪੁਆਇੰਟ ਪੰਜ ਪਰਸੈਂਟ। Third position Jashandeep Singh, son of Shri Balkar Singh Balkaran Singh, ਬਾਨਵੇਂ ਪੁਆਇੰਟ ਅੱਠ ਪਰਸੈਂਟ। Fourth position Sumanpreet Kaur, daughter of Shri Hardeep Singh, ਬਾਨਵੇਂ ਪੁਆਇੰਟ ਛੇ ਪਰਸੈਂਟ। Fifth position Harmanpreet Kaur, daughter of Shri Gurjant Singh, ninety point eight percent. ਛੇਵੀਂ ਪੋਜੀਸ਼ਨ ਹੈ ਜੀ ਹਰਸ਼ਦੀਪ ਸਿੰਘ, ਸਨ of Shri Ranjit Singh, ਸਤਾਸੀ ਪੁਆਇੰਟ ਅੱਠ ਪਰਸੈਂਟ। ਹਾਂਜੀ, ਹਰਸ਼ਦੀਪ ਸਿੰਘ ਆਪਣਾ। ਸੱਤਵੀਂ ਪੋਜੀਸ਼ਨ ਹੈ ਜੀ ਮਨਜੀਤ ਸਿੰਘ, ਸਨ of Shri Ranjit Singh, ਚੁਰਾਸੀ ਪੁਆਇੰਟ ਤਿੰਨ ਪਰਸੈਂਟ। ਹਾਂਜੀ, ਸਾਇੰਸ ਗਰੁੱਪ ਦੇ ਵਿੱਚੋਂ ਅਮਨਦੀਪ ਸਿੰਘ ਲੇਟ ਸੀ, ਤਾਂ ਆਪਣਾ ਸਨਮਾਨ ਲੈ ਲੈਣ, ਛਿਆਸੀ ਪੁਆਇੰਟ ਦੋ ਪਰਸੈਂਟ। ਠੀਕ ਹੈ।
ਹਾਂਜੀ, ਬਹੁਤ ਹੀ ਧੰਨਵਾਦ। ਸਾਡੇ ਇਸ ਕਵਰੇਜ ਦੇ ਲਈ ਰਾਜਵਿੰਦਰ ਸਿੰਘ ਜੀ ਰਜੀ- ਰੰਗੀਲਾ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ, ਤਾਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਸਭ ਤੋਂ ਪਹਿਲਾਂ ਅੱਜ ਦੇ ਇਸ ਸਕੂਲ ਦੇ ਪ੍ਰਿੰਸੀਪਲ ਮੈਮ ਬਲਬੀਰ ਕੌਰ ਜੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਯਾਦ ਰੱਖਿਆ। ਵੱਡੀ ਗੱਲ ਮੇਰੇ ਲਈ ਇਹ ਹੈ ਕਿ ਮੈਂ ਇਹਨਾਂ ਦੇ ਕੋਲ ਹੀ ਪੜ੍ਹਿਆ। ਮੇਰੀ ਜਿਹੜੀ ਮੁੱਢਲੀ ਸਿੱਖਿਆ ਸੀਗੀ, ਗੁਰੂ ਨਾਨਕ ਸਕੂਲ ਦੇ ਵਿੱਚ ਹੀ ਹੋਈ ਹੈ। ਇਹਨਾਂ ਦੀ ਬਦੌਲਤ ਹੀ ਮੈਂ ਅੱਜ ਸਰਕਾਰੀ ਜੌਬ ਤੇ ਡਿਊਟੀ ਨਿਭਾ ਰਿਹਾ ਹਾਂ। ਔਰ ਅਕਸਰ ਇਹ ਗੱਲ ਕਹਿਣਾ ਹੁੰਦਾ ਮੈਂ ਕਿ ਅਧਿਆਪਕਾਂ ਦੀ ਜਿਹੜੀ ਅਹ, ਮਿਹਨਤ ਕਰਾਈ ਹੈ, ਉਹ ਰੰਗ ਲਿਆਉਂਦੀ ਹੈ। ਤੇ ਤੁਹਾਡੇ ਤੇ ਵੀ ਬੱਚਿਓ ਅੱਜ ਜਿਹੜਾ ਦੇਖਣ ਨੂੰ ਮਿਲਿਆ ਕਿ ਇੰਨੇ ਇੰਨੇ ਪਰਸੈਂਟ ਨੰਬਰ ਜਿਹੜੇ ਆਏ ਹੈ, ਉਹ ਤੁਹਾਡੇ ਅਧਿਆਪਕਾਂ ਦੀ ਕੀਤੀ ਹੋਈ ਮਿਹਨਤ ਹੈ। ਔਰ ਇਸ ਮਿਹਨਤ ਨੂੰ ਬੇਕਾਰ ਨਾ ਜਾਣ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣਾ ਇੱਕ ਜਿਹੜਾ ਗੋਲ ਹੈ ਬਣਾ ਕੇ ਚੱਲਿਓ ਕਿ ਆਪਾਂ ਵੱਡੇ ਹੋ ਕੇ ਹੁਣ ਇਸ ਤੋਂ ਬਾਅਦ ਕੀ ਕਰਨਾ ਹੈ। ਔਰ ਅਕਸਰ ਮੈਂ ਮੈਡਮ ਨਾਲ ਰਾਬਤਾ ਰਹਿੰਦਾ ਹੈਗਾ, ਕੁਛ ਨਾ ਕੁਛ ਇਸ ਗੱਲਾਂ ਬਾਰੇ ਚਾਨਣਾ ਇਹ ਹਮੇਸ਼ਾ ਹੀ ਪਾਉਂਦੇ ਰਹਿੰਦੇ ਆ। ਕਹਿੰਦੇ ਹੁੰਦੇ ਆ ਨਾ, ਵੱਡਿਆਂ ਦਾ ਆਸ਼ੀਰਵਾਦ ਬਣਿਆ ਰਹੇ ਤਾਂ ਬੰਦਾ ਕਦੇ ਫੇਲ ਨਹੀਂ ਹੁੰਦਾ। ਸੋ ਮੇਰੇ ਤੇ ਮੈਂ ਤਾਂ ਕਹੂੰਗਾ ਕਿ ਮੈਡਮ ਬਲਬੀਰ ਕੌਰ ਜੀ ਦਾ ਆਸ਼ੀਰਵਾਦ ਬਣਿਆ ਹੋਇਆ ਹੈ ਤੇ ਪਰਮਾਤਮਾ ਕਰੇ ਇਹ ਆਸ਼ੀਰਵਾਦ ਮੇਰੇ ਤੇ ਇਸੇ ਤਰ੍ਹਾਂ ਬਣਿਆ ਰਹੇ ਤੇ ਸਾਡਾ ਜਿਹੜਾ ਰਾਬਤਾ ਹੈ ਇਦਾਂ ਹੀ ਬਣਦਾ ਰਹੇ ਤੇ ਅਸੀਂ ਤੁਹਾਡੇ ਨਾਲ ਇਦਾਂ ਹੀ ਵਿਚਰਦੇ ਰਹੀਏ। ਸੋ ਇੱਕ ਅਖੀਰ ਦੇ ਵਿੱਚ ਮੈਂ ਫਿਰ ਧੰਨਵਾਦ ਕਰਦਾ ਸਾਰੇ ਹੀ ਅਧਿਆਪਕਾਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਮਾਣ ਸਤਿਕਾਰ ਦਿੱਤਾ ਔਰ ਮੈਨੂੰ ਯਾਦ ਰੱਖਿਆ ਕਿ ਅ, ਸਾਡਾ ਇਹ ਪੁਰਾਣਾ ਸਟੂਡੈਂਟ ਹੈ। ਅਕਸਰ ਅਸੀਂ ਕਦੇ ਹੈਲਥ ਡਿਪਾਰਟਮੈਂਟ ਕੰਨੀਓਂ ਜਦੋਂ ਵਿਜ਼ਿਟ ਕਰਦੇ ਹਾਂ, ਕਈ ਵਾਰੀ ਕੋਈ ਪਾਣੀ ਦੀ ਇੰਸਪੈਕਸ਼ਨ ਕਰਨ ਆਉਣੇ ਆ ਜਾਂ ਸਕੂਲ ਦੇ ਵਿਜ਼ਿਟ ਕਰਦੇ ਆ, ਤਾਂ ਬਾਕੀ ਉਦੋਂ ਐਂ ਜੇ ਲੱਗਦਾ ਹੁੰਦਾ ਕਿ ਆਹੀ ਬੈਂਚਾਂ ਤੇ ਬੈਠ ਕੇ ਅਸੀਂ ਪੜ੍ਹੇ ਸੀ ਤੇ ਅੱਜ ਉੱਥੇ ਹੀ ਆ ਕੇ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।